ਦੇਖੋ ਜੀ ਹਮਲਾ ਹੋਣਾ ਤਾਂ ਮੰਦਭਾਗਾਈ ਹੁੰਦਾ ਪਰ ਕਰਮਾਂ ਦੇ ਵਿੱਚ ਉਹ ਹਲੇ ਬਾਕੀ ਜਾਂਚ ਦਾ ਵਿਸਾ ਕਿਵੇਂ ਹੋਇਆ ਕਿਉਂ ਹੋਇਆ ਉਹ ਵਕਲਾਂ ਨੇ ਪਰ ਮੈਂ ਨਹੀਂ ਸਮਝਦਾ ਮੈਂ ਬਹੁਤ ਇਹਦੀ ਸਖਤ ਸ਼ਬਦਾਂ ਵਿੱਚ ਨੇ ਖੇਧੀ ਕਰਦਾ ਜਿਹੜਾ ਇਦਾਂ ਪ੍ਰਕਰਮਾਂ ਦੇ ਵਿੱਚ ਕੋਈ ਬੰਦਾ ਖੜਾ ਕੋਈ 6000 ਕੋਈ ਵੀ ਆ ਚੌਥੀ ਜਾਰੇ ਆਪਣੇ ਗੁਰੂ ਦੇ ਦਰਵਾਜ਼ੇ ਹੈ ਘਰ ਦੇ ਵਿੱਚ ਹੀ ਹਮਲਾ ਹੋ ਜੂਗਾ ਇਦੋਂ ਵੱਡੀ ਤਾਂ ਕੋਈ ਦੁਰਘਟਨਾ ਹੁੰਦੀ ਨਹੀਂ ਬਹੁਤ ਮੰਦਭਾਗ ਕਰਨਾ ਸਾਰੇ ਗਨਾ ਬਨ ਗਿਆ ਕਿਉਂਕਿ ਗੁਰੂ ਕਹਿੰਦੇ ਹੁੰਦੇ ਵੀ ਘੇਰ ਕੇ ਬਹੁਤ ਵੱਡੀ ਉਹ ਹੈ ਜੀ ਆ ਗੁਰੂ ਸਾਹਿਬ ਦੇ ਉਹ ਹੈ ਅਦਾਲਤ ਘੇਰ ਘੇਰ ਕੇ ਸਾਰਿਆਂ ਨੂੰ ਲਿਆਇਆ ਇਹ ਸਿੰਘ ਸਾਹਿਬ ਨੇ ਵੀ ਮੈਨੂੰ ਧੰਨਵਾਦ ਕਰਦਾ ਵੀ ਉਹਨਾਂ ਨੇ ਜਿਹੜਾ ਸਹੀ ਫੈਸਲਾ ਲਿਆ ਕਿਉਂਕਿ ਕਾਲ ਤਖਤ ਦੀ ਮਾਨ ਮਰਜ਼ਾ ਦਾ ਜਿਹੜੀ ਉਹ ਤਾਂ ਹੀ ਬਹਾਰ ਰਹਿ ਸਕਦੀ ਹੁੰਦੀ ਆ ਤੇ ਕਿਉਂਕਿ ਕਾਲ ਦਾ ਤਖਤ ਹੈ ਜੇ ਉੱਥੇ ਸੱਚ ਨਹੀਂ ਬੋਲਿਆ ਜਾ ਹੋਰ ਕਿੱਥੇ ਬੋਲੂ ਤੇ ਲੋਕਾਂ ਨੇ ਵੀ ਇਸ ਗੱਲ ਨੂੰ ਚੰਗਾ ਮੰਨਿਆ ਯਾਰ ਸਿੰਘ ਸਾਹਿਬ ਨੇ ਵਧੀਆ ਇਹ ਜਿਹੜਾ ਫੈਸਲਾ ਲਿਆ ਤੇ ਜਿਹੜੀ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ ਤੇ ਬਾਕੀ ਗੱਲਾਂ ਪਰਮਾਤਮਾ ਦੇ ਸਾਹਮਣੇ ਆਈ ਜਾਣੀਆਂ ਹੁੰਦੀ ਤੇ ਆ ਗਈਆਂ ਇਹ ਬਈ ਬਹੁਤ ਮਾੜੀ ਗੱਲ ਆ ਜਿਹੜੇ ਐਡੇ ਵੱਡੇ ਆਗੂ ਹੋ ਕੇ ਉਹ ਜਿਹੇ ਪੰਜਾਬ ਦੇ ਜਿਹੇ ਹਾਲਾਤ ਬਣੇ ਤਾਂ ਜ਼ਿੰਮੇਵਾਰ ਤਾਂ ਆਗੂ ਹੁੰਦੇ ਨੇ ਤੇ ਲੋਕ ਵੀ ਹੁੰਦੇ ਨੇ ਤੇ ਲੋਕਾਂ ਨੂੰ ਵੀ ਮੈਂ ਬੇਨਤੀ ਕਰਦਾ ਦੇਖੋ ਜਦੋਂ ਤੁਸੀਂ ਲੀਡਰ ਚੁਣਦੇ ਹੋ ਉਹ ਤੋਂ ਦੇਖਿਆ ਕਰੋ ਵੀ ਤੁਸੀਂ दारू ਕਿੰਨੀ ਪੀਨੇ ਹੋ ਪੈਸਾ ਕਿਵੇਂ ਅਗਲਾ ਲੈਂਦਾ ਵੋਟ ਦਾ ਵੀ ਉਹ ਤਾਂ ਜਿਹੜੀ ਮਤਦਾਨ ਆ ਨਾ ਬਹੁਤ ਵੱਡੀ ਚੀਜ਼ ਹੁੰਦੀ ਆ ਉਦੋਂ ਸੋਚ ਸਮਝ ਕੇ ਬੰਦਾ ਭਾਵੇਂ ਪੰਚਾਇਤ ਮੈਂਬਰ ਚਾਉਣਾ ਐ, ਐਮਐਲਏ ਚਾਉਣਾ, ਕੋਈ ਚਾਉਣਾ ਉਹ ਤੋਂ ਸੋਚ ਸਮਝ ਕੇ ਚੁੜਿਆ ਕਰੋ ਜਿਹੜਾ ਤੁਹਾਡੇ ਕੰਮ ਆਉਂਦਾ ਹੋਵੇ। ਠੀਕ ਆ ਇਹ ਨਾਲ ਦੇਖਿਆ ਕਰੋ ਵੀ ਯਾਰ ਇਹਦੇ ਕੋਲੇ ਪੈਸੇ ਜ਼ਿਆਦੇ ਆ ਫਿਰ ਆਮ ਬੰਦਾ ਤਾਂ ਆਈ ਨਹੀਂ ਸਕਦਾ। ਇਸ ਕਰਕੇ ਲੋਕਾਂ ਨੇ ਬੜੇ ਵਧੀਆ ਢੰਗ ਦੇ ਨਾਲ ਫੈਸਲੇ ਆ ਜਿਹੜੇ ਉਹ ਲੈਣੇ ਚਾਹੀਦੇ ਆ। ਨੋਰੀ ਸਾਹਿਬ ਮੀਡੀਆ ਦੇ ਵਿੱਚ ਵੀ ਚਰਚਾ, ਲੋਕਾਂ ਦੇ ਵਿੱਚ ਵੀ ਚਰਚਾ ਤੁਸੀਂ ਪਿਛਲੇ 8 ਸਾਲ ਤੋਂ ਪਾਰਟੀ ਦੇ ਪਹਿਲੇ ਹਲਕੇ ਦੀ ਨੁਮਾਇੰਦਗੀ ਕਰ ਰਹੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਤੁਹਾਨੂੰ ਕੋਈ ਕੈਬਨਿਟ ਦੀ ਵੱਡੀ ਜ਼ਿੰਮੇਵਾਰੀ ਦਿੱਤੀ ਜਾਂਦੀ ਆ ਇਹ ਕਿੰ ਇਹ ਹੁੰਦਾ ਤਾਂ ਹੈਗ ਨੂੰ ਆ ਵੀ ਦੋ ਵਾਰ ਐਮਐਲਏ ਬਣ ਕੇ ਪਰ ਪਾਰਟੀ ਨੇ ਮੈਨੂੰ ਮਾਣ ਤਾਂ ਬਹੁਤ ਦਿੱਤਾ ਹੋਇਆ ਦੇਖੋ ਮੈਂ ਵਿਧਾਨ ਸਭਾ ਦੀ ਸਭ ਤੋਂ ਪਾਵਰਫੁਲ ਕਮੇਟੀ ਹੁੰਦੀ ਹੈ ਮੇਰੇ ਅਰਗੇ ਨੇ ਕਿਤੇ ਸੋਚਿਆ ਨਹੀਂ ਹੋਣਾ ਵੀ ਐਡੇ-ਐਡੇ ਅਫਸਰ ਮੇਰੇ ਕੋਲੇ ਪੇਸ਼ ਹੋਇਆ ਕਰਨਗੇ ਤੇ ਹੁਣ ਲਾ ਲਓ ਵੀ ਭਾਵੇਂ ਚੀਫ ਸੈਕਟਰੀ ਹੈ ਜਿਹਨੂੰ ਅਸੀਂ ਮਰਜ਼ੀ ਉੱਥੇ ਤਲਬ ਕਰ ਸਕਦੇ ਆ ਮੈਂ ਵਿਸ਼ੇਸ਼ਦਾਰ ਕਮੇਟੀ ਦਾ ਉੱਥੇ ਚੇਅਰਮੈਨ ਹਾਂ ਅਗਲਾ ਪਹਿਲਾਂ ਮੈਂ ਉੱਥੇ ਜਾ ਕੇ ਵਿਧਾਨ ਸਭਾ ਦੀ ਕਾਰਜਕਾਰੀ ਦੇਖੀ ਹੈ ਵੀ ਉੱਥੇ ਸਾਲ ਤੋਂ ਵੱਧ ਕੋਈ ਚੇਅਰਮੈਨ ਨਹੀਂ ਰਿਹਾ ਤੇ ਮੈਂ ਤਾਂ ਲਗਾਤਾਰ 3 ਸਾਲ ਦਾ ਮੈਨੂੰ ਪੰਜਾਬ ਦਾ ਪ੍ਰਧਾਨ ਲਾਇਆ ਐਸਸੀ ਵਿੰਗ ਦਾ ਮਾਨ ਸਾਹਿਬ ਨੇ ਅਰਵਿੰਦ ਕੇਜਰੀਵਾਲ ਜੀ ਨੇ ਬੜਾ ਉਹਨਾਂ ਦਾ ਧੰਨਵਾਦ ਆ ਤੇ ਜੇ ਇਹ ਜ਼ਿੰਮੇਵਾਰੀ ਤੇ ਹੁਣ ਬਰਨਾਲੇ ਦੇ ਵਿੱਚ ਤਾਂ ਤਕਰੀਬਨ ਬਣਦਾ ਵੀ ਹੈਗਾ ਬਸ ਬਰਨਾਲੇ ਦੇ ਵਿੱਚ ਵੀ ਜਰੂਰ ਆ ਜੇ ਲੋਕਾਂ ਕੋਲੇ ਬੜੇ ਵੱਡਾ ਕੁਝ ਸੁਣਨ ਨੂੰ ਮਿਲਦਾ ਕਿ ਤੁਹਾਡੇ ਕੋਈ ਬੰਦੇ ਸਪੈਸ਼ਲ ਤੌਰ ਤੇ ਕੋਈ ਇਨਵਾਈਟ ਕੀਤੇ ਹੋਏ ਨੇ ਸਾਡੇ ਨੇ ਵਿਧਾਨ ਸਭਾ ਦੇ ਵੱਲੋਂ ਮਾਨਯੋਗ ਸਪੀਕਰ ਸਾਹਿਬ ਵੱਲੋਂ ਸੀਐਮ ਸਾਹਿਬ ਵੱਲੋਂ ਪੱਕੇ ਬੰਦੇ ਅਸੀਂ ਉੱਥੇ ਪੁਆਇੰਟ ਕੀਤੇ ਨੇ ਕਿ ਕਿਸੇ ਭੈਣ ਭਰਾ ਨੂੰ PGJ ਦੇ ਵਿੱਚ ਕੋਈ ਦਾਖਲਾ ਲੈਣ ਲਈ ਮਰੀਜ਼ ਕੋਈ ਜਾਂਦਾ ਦਿੱਕਤ ਆਉਂਦੀ ਆ ਤਾਂ ਮੈਨੂੰ ਸਿੱਧਾ ਫੋਨ ਲਾ ਸਕਦਾ ਮੈਂ ਉਹਨਾਂ ਦਾ ਪ੍ਰਬੰਧ ਕਰਕੇ ਦਊਗਾ ਉਹਨੂੰ ਉਹ ਦਾਖਲ ਕਰਵਾ ਕੇ ਦੇਣਗੇ ਜੇ ਕਿਸੇ ਡਾਕਟਰ ਕੋਲੇ ਵੀ ਪਹਿਲਾਂ ਆਪਦਾ ਆਧਾਰ ਕਾਰਡ ਵਗੈਰਾ ਭੇਜ ਦੇਵੇ ਉਹ ਅਸੀਂ ਉਹਦਾ ਨੰਬਰ ਲਵਾਉਂਦਾ ਮੈਂ ਜੀ ਪਹਿਲਾਂ ਜਿਹੜੇ ਵੀ ਜਦੋਂ ਸਮਾਂ ਹੁੰਦਾ ਪਹਿਲਾਂ ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਪੌਦੇ ਲਾਉਣ ਦੀ ਜਿਹੜੀ ਮਹਿਮਾ ਅਸੀਂ ਕੁਰੜਪਿੰਡ ਤੋਂ ਸ਼ੁਰੂ ਕਰੀ ਸੀ ਤੇ 1200 ਦੇ ਕਰੀਬ ਪੌਦਾ ਲਾਇਆ ਸਾਪੇ ਲਾਇਆ ਸੀ ਐਡੇ ਲਾਇਆ ਉਦੋਂ ਬਾਅਦ ਦੇਖੋ ਦੇਖ ਲੋਕਾਂ ਨੇ ਆਪਦੀਆਂ ਜੀਵਨਾਂ ਤੇ ਵੀ ਲਾਉਣੇ ਸ਼ੁਰੂ ਕਰਤੇ ਬਾਈ ਜੀ ਸਾਰੇ ਮਨੁੱਖਾਂ ਨੂੰ ਸੋਚ ਲੈਣਾ ਚਾਹੀਦਾ ਵੀ ਜੇ ਰੌਖਾ ਤਾਂ ਤਾਂ ਹੀ ਆਪਣੀ ਜ਼ਿੰਦਗੀ ਆ ਕਿਉਂ ਰੌਖਾ ਇੱਕ ਉਹੋ ਜੀ ਚੀਜ਼ ਆ ਵੀ ਜਨਮ ਤੋਂ ਲੈ ਕੇ ਮਰਨ ਤੱਕ ਬੰਦੇ ਦੇ ਕੰਮ ਆਉਂਦੀ ਆ ਜਦੋਂ ਸਭ ਤੋਂ ਪਹਿਲਾਂ ਆਪਣੇ ਘਰੇ ਬੱਚਾ ਕੋਈ ਜਨਮ ਲੈਂਦਾ ਸਭ ਤੋਂ ਪਹਿਲਾਂ ਆਪਾਂ ਨਿਮ ਤੋੜ ਕੇ ਲੈ ਕੇ ਆਉਣੇ ਆ ਗੇਟ ਨਾ ਬੰਦਦੇ ਆ ਪ੍ਰਾਣੀਆਂ ਸਾਡੀਆਂ ਮਤਾਮਾ ਤਾਂ ਮੰਜੇ ਤੇ ਵੀ ਰੱਖਦੀਆਂ ਹੁੰਦੀਆਂ ਸੀਗੀਆਂ ਤੇ ਜਦੋਂ ਬੰਦਾ ਇਥੋਂ ਦੁਨੀਆ ਤੋਂ ਰੁਕਸਤ ਹੁੰਦਾ ਜਾਂਦਾ ਉਦੋਂ ਵੀ ਦਰਖਤ ਪੂਰਾ ਲੱਗ ਜਾਂਦਾ ਚਾਰ ਪੰਜ ਕੁਆਟਰ ਲੱਕੜਾਂ ਦੀਆਂ ਲੱਗਦੀਆਂ ਤੇ ਰੱਖ ਨੂੰ ਸੋਚਣਾ ਚਾਹੀਦਾ ਵੀ ਰੁੱਖਾਂ ਬਗੈਰ ਜ਼ਿੰਦਗੀ ਨਹੀਂ ਹੈਗੀ ਇਸ ਕਰਕੇ ਰੁੱਖ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ ਤਾਂ ਹੀ ਆਪਣਾ ਵਾਤਾਵਰਣ ਤੇ ਤੁਹਾਡੇ ਹੱਦਕੇ ਦੇ ਵਿੱਚ ਹੀ ਪੈਂਦਾ ਹੈ ਇੱਥੇ ਨੇੜੇ ਆਪਣਾ ਨਹਿਰ ਦੇ ਨਾਲ ਜਿਹੜਾ ਉਹ ਆ ਤੁਹਾਡੀ ਆ ਤੁਹਾਡੀ ਮੇਰੀ ਗੱਲ ਧਿਆਨ ਤੁਸੀਂ ਲਿਆਤੀ ਮੈਂ ਹਲੇ ਪਰਸੇ ਹੀ ਡੀਸੀ ਮੈਡਮ ਨਾਲ ਗੱਲ ਕਰਕੇ ਆਇਆ ਉਥੇ 8-9 ਕਿੱਲੇ ਜੰਗਲ ਪਿਆ ਹੈ ਨਹਿਰ ਦੇ ਨਾਲ ਇੰਨੀ ਵਧੀਆ ਲੋਕੇਸ਼ਨ ਆ ਉਹ ਤੇ ਉਥੇ ਬੰਦਾ ਜਾ ਕੇ ਆਉਣ ਨੂੰ ਦਿਲ ਨਹੀਂ ਕਰਦਾ ਇੰਨੀ ਵਧੀਆ ਉਥੇ ਕਿ ਬੂਟੇ ਦਾ ਸੀ ਕਾਫੀ ਵੱਡੇ ਹੋ ਗਏ ਲਵਾਏ ਆ ਤੇ ਪੂਰਾ ਉਹਨੂੰ ਜੰਗਲ ਟਾਈਪ ਹੋਰ ਬਣਾ ਰਹੇ ਆ ਉਹਨੂੰ ਕੋਠੀ ਨੂੰ ਜਿਹੜੀ ਨਹਿਰੀ ਕੋਠੀ ਬਣੀ ਹੈ ਉਹਨੂੰ ਸਵਾਰਾਂਗੇ ਸਵਾਰ ਕੇ ਮੈਂ ਤਾਂ ਦਫ਼ਤਰ ਵੀ ਉੱਥੇ ਹੀ ਲਾਇਆ ਕਰੂੰਗਾ ਇਹ ਪ੍ਰਮਾਤਮਾ ਕਰੇ ਵੀ ਜਿਹੜਾ ਵੀ ਐਮਐਲਏ ਦੁਨੀਆ ਤੇ ਇੱਥੇ ਬਣੇ ਤੇ ਉਹ ਇੱਥੇ ਹੀ ਬੈਠਿਆ ਕਰੇ ਬੜਾ ਨਾ ਤਾਂ ਲੋਕਾਂ ਨੂੰ ਆਨੰਦ ਹੁੰਦਾ ਬੈਠੇ ਉੱਥੇ ਆਨੰਦ ਹੁੰਦਾ ਜੀ ਜਾ ਕੇ ਕੁਦਰਤੀ ਜਿਹੜੇ ਸਾਰੇ ਉੱਥੇ ਲੱਗੇ ਨੇ ਬੂਟੇ ਇਸ ਕਰਕੇ ਉਹ ਪੱਕਾ ਸਮਾਰਾ ਗਈ ਵਧੀਆ ਜਿਹੜਾ ਰੂਟੀਨ ਦੇ ਵਿੱਚ ਇਨੇ ਲੋਕਾਂ ਦਾ ਰਸ਼ ਰਹਿੰਦਾ ਮਹਿਲ ਕਲਾਂ ਦੇ ਲਈ ਐਸੇ ਕੋਈ ਪ੍ਰੋਜੈਕਟ ਜਾਂ ਐਸਾ ਕੋਈ ਵੀ ਕੋਈ ਇਸ ਤਰ੍ਹਾਂ ਦੇ ਜਿਹੜੇ ਤੁਹਾਡੇ ਤੁਹਾਡੇ ਜਿਹੜੇ ਟਿਪਸ ਤੇ ਹੋਣ ਕਿ ਅੱਗੇ ਤੁਸੀਂ ਆ ਮਹਿਲ ਕਲਾਂ ਦੇ ਲਈ ਸਭ ਤੋਂ ਪਹਿਲਾਂ ਮੈਂ ਕੰਪਲੈਕਸ ਬਣਾਉਣਾ ਚਾਹੁੰਦਾ ਇੱਥੇ ਉਹਦੀ ਚੱਲ ਰਹੀ ਹੈ ਗੱਲ ਬਣੀ ਜਾਣਾ ਕਿਉਂ ਸੀਐਮ ਸਾਹਿਬ ਮਾਨ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਕਦੇ ਜਵਾਬ ਦਿੱਤਾ ਹੀ ਨਹੀਂ ਹੈਗਾ ਉਹ ਕਹਿੰਦੇ ਵੀ ਜਿੰਨੇ ਮਰਜ਼ੀ ਪ੍ਰੋਜੈਕਟ ਬਣਾ ਕੇ ਪਲौरी ਸਾਹਿਬ ਲੈ ਆ ਬੀਓ ਪਹਿਲ ਦੇ ਆਧਾਰ ਤੇ ਤੁਹਾਡੇ ਪੂਰੇ ਕਰਾਂਗੇ ਮੈਂ ਇੱਕ ਨਰਸਿੰਗ ਕਾਲਜ ਜੀ ਜਿਹੜੇ ਉਹ ਥੋੜਾ ਜਿਹਾ ਵੱਡਾ ਕਰਤਾ ਸੀ ਤਾਂ ਕਰਕੇ ਠਿਕਰੀਵਾਲ ਵਿਖੇ ਅਮਰਜੀਤ ਸੇਵਾ ਸਿੰਘ ਠਿਕਰੀਵਾਲ ਦਾ ਜੱਦੀ ਪਿੰਡ ਉੱਥੇ ਬਣਾਉਣਾ ਉਦੋਂ ਬਾਅਦ ਕੰਪਲੈਕਸ ਵੱਡਾ ਆਹ ਰੋਡ ਦੇ ਉੱਪਰ ਬਣਾਉਣਾ ਕਿਉਂਕਿ ਹੁਣ ਸੀਡੀਪੀਓ ਕਿਤੇ ਹੋਰ ਬੈਠਾ ਬੀਡੀਪੀਓ ਕਿਤੇ ਹੋਰ ਬੈਠਾ ਤੇ ਰਤਹੀਲਡਰ ਕਿਤੇ ਹੋਰ ਬੈਠਾ ਐਸਡੀਐਮ ਕਿਤੇ ਹੋਰ ਬੈਠਾ ਇੱਕ ਕੰਪਲੈਕਸ ਦੇ ਵਿੱਚ ਸਾਰੇ ਲੋਕਾਂ ਦੇ ਕੰਮ ਹੋਣ ਲੱਗ ਜਾਣਗੇ ਇਹ ਮੈਂ ਸਭ ਤੋਂ ਵੱਡੀ ਪ੍ਰਾਪਤੀ ਹੋ ਤੇ ਇਸ ਤੋਂ ਬਾਅਦ ਸਾਡੇ ਸੇਰਪੁਰ ਦੇ ਵਿੱਚ ਤੇ ਇੱਥੇ ਵੀ ਲੜਕੀਆਂ ਦੇ ਦਾ seria ਕਾਲਜ ਆ ਉਹਦੇ ਲਈ ਮੈਂ ਸੀਐਮ ਸਾਹਿਬ ਕੋਲੇ ਗੱਲ ਰੱਖੀ ہوئی ਸਾਡੇ ਵਲੰਟੀਅਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਖਤ ਮਿਹਨਤ ਕਰਕੇ ਵੱਡੀ ਗੱਲ ਤਾਂ ਇਹ ਹੈ ਵੀ ਜਿਹੜਾ ਮੈਂ ਬਦਲਾਅ ਸਮਝਦਾ ਸਾਡੀਆਂ ਇਲੈਕਸ਼ਨਾਂ ਦੇ ਵਿੱਚ ਮੈਂ 6 ਵਾਰ ਲਗਾਤਾਰ ਇਤੋਂ ਇਲੈਕਸ਼ਨ ਲੜਿਆ ਦੋ ਵਾਰ ਮੈਂ ਲੜਿਆ ਦੋ ਵਾਰ ਆਪਣੇ ਐਮਪੀ ਹੋਣ ਹੋ ਗਏ ਪਹਿਲਾਂ ਮਾਨ ਸਾਹਿਬ ਹੋ ਗਏ ਅਸੀਂ ਕਿਸੇ ਨੂੰ ਚੰਚਾ ਸ਼ਰਾਬ ਦਾ ਨਹੀਂ ਪਿਉਂਦੇ ਮੈਂ ਬਦਲਾਈ ਸਮਝਦਾ ਨਹੀਂ ਭਰਾਵੋ ਐਮਐਲਏ ਦੇ ਇਲੈਕਸ਼ਨ ਦੇ ਤੋਂ ਲੜਦਾ ਨਾ ਬੰਦਾ ਪਤਾ ਨਹੀਂ ਕਿੰਨੇ ਟਰੱਕਾਂ ਦੇ ਟਰੱਕ ਰਣਾਲੇ ਦੇ ਤਾਂ ਦੇਖੋ ਕਿਵੇਂ ਚੱਲਦਾ ਹੁੰਦਾ ਹੈ ਕਿ ਇੱਥੇ ਇਹ ਬਦਲਾਈ ਸਮਝਦੇ ਇਹ दारू ਨਸ਼ਾ ਯਾਨੀ ਕਿ ਕਿਸੇ ਇਲੈਕਸ਼ਨ ਦੇ ਵਿੱਚ ਨਹੀਂ ਵਰਤੇ ਆ ਤੇ ਇਹ ਬਹੁਤ ਵੱਡਾ ਬਦਲਾਈ ਹੈ ਇਹ ਇਸ ਕਰਕੇ ਲੋਕ ਇਮਾਨਦਾਰੀ ਦੇ ਨਾਲ ਵੋਟਾਂ ਪਾਉਣ ਲੱਗ ਗਏ ਤੇ ਅਸੀਂ ਵੀ ਪੂਰੀ ਜ਼ਿੰਮੇਵਾਰੀ ਨਾਲ ਕਹ ਰਹੇ ਹਾਂ ਵੀ ਸਾਡੇ ਵੱਲ ਕੋਈ ਇਹ ਨਹੀਂ ਕਹਿ ਸਕਦਾ ਕੋਈ ਭਾਵੇਂ ਪਹਿਲਾਂ ਕਾਂਗਰਸੀ ਸਰਪੰਚ ਸੀਗੇ ਮੈਂ ਕਿਸੇ ਨਾਲ ਦਰਿਆਵਤ ਨਹੀਂ ਕੀਤੀ ਕੋਈ ਇੱਕ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਐਮਐਲਏ 1 ਰੁਪਿਆ ਦਾ ਵੀ ਰਵਾਇਦਾਰ ਹੋਵੇ ਇਹ ਵੱਡਾ ਹੀ ਬਦਲਾ ਸਮਝਦੇ ਆ ਵੀ ਇਮਾਨਦਾਰੀ ਨਾਲ ਜਿਹੜਾ ਪੈਸਾ ਜਿਹੜੀ ਪਿੰਡਾਂ ਦੀ ਡਿਵੈਲਪਮੈਂਟ ਆ ਉਹ ਆਰਾਮ ਬੜੇ ਵਧੀਆ ਢੰਗ ਨਾਲ ਹੋ ਰਹੀ ਹੈ